ਸਮਰਾਲਾ ਹਲਕੇ ਦੇ ਸਿਆਸਤ ਦੇ ਵਿੱਚ ਹੋਈ ਵੱਡੀ ਹਲਚਲ ਸਮਰਾਲਾ ਹਲਕੇ ਤੋਂ ਚਾਰ ਵਾਰ ਕਾਂਗਰਸ ਤੋਂ ਜੇਤੂ ਰਹੇ ਸਾਬਕਾ ਵਿਧਾਇਕ ਅਮਰਿਕ ਸਿੰਘ ਢਿੱਲੋਂ ਦੇ ਪੀਏ ਸੁਖਬੀਰ ਸਿੰਘ ਪੱਪੀ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਨੇ ਦੱਸਣਯੋਗ ਹੈ ਕਿ ਸੁਖਬੀਰ ਸਿੰਘ ਪੱਪੀ ਸਾਬਕਾ ਮਾਰਕੀਟ ਕਮੇਟੀ ਚੇਅਰਮੈਨ ਵੀ रह ਚੁੱਕੇ ਨੇ ਅਤੇ ਇਸ ਸੰਬੰਧ ਦੇ ਵਿੱਚ ਵਿਧਾਇਕ ਜਗਤਾਰ ਸਿੰਘ ਢਾਲਪੁਰਾ ਦੇ ਰਿਹائش ਤੇ ਆਪ ਪਾਰਟੀ ਸਮਰਥਕਾਂ ਦਾ ਵੱਟਾ ਇਕੱਠਾ ਹੋਇਆ ਹੈ ਇਸ ਸਬੰਧ ਦੇ ਵਿੱਚ ਵਿਧਾਇਕ ਜਗਤਾਰ ਸਿੰਘ ਢੀਲਪੁਰ ਨੇ ਕਿਹਾ ਕਿ ਅੱਜ ਸੁਖਬੀਰ ਸਿੰਘ ਪੱਪੀ ਆਪ ਪਾਰਟੀ ਦੇ ਵਿੱਚ ਭਗਵੰਤ ਸਿੰਘ ਮਾਨ ਸਰਕਾਰ ਦੀਆਂ ਨੀਤੀਆਂ ਤੋਂ ਪ੍ਰਭਾਵਿਤ ਹੋ ਕੇ ਪਾਰਟੀ ਦੇ ਵਿੱਚ ਸ਼ਾਮਿਲ ਹੋਏ ਨੇ ਉਹਨਾਂ ਨੇ ਕਿਹਾ ਕਿ ਸੁਖਬੀਰ ਸਿੰਘ ਪੱਪੀ ਲੰਬੇ ਸਮੇਂ ਤੋਂ ਸਿਆਸਤ ਦੇ ਵਿੱਚ ਨੇ ਅਤੇ ਇਹਨਾਂ ਦਾ ਤਜਰਬਾ ਆਪ ਪਾਰਟੀ ਲਈ ਲਾਹੇਵੰਦ ਹੋਵੇਗਾ ਇਸ ਬੰਦ ਦੇ ਵਿੱਚ ਸੁਖਬੀਰ ਸਿੰਘ ਪੱਪੀ ਨੇ ਦੱਸਿਆ ਕਿ ਅੱਜ ਵਿਧਾਇਕ ਜਗਤਾਰ ਸਿੰਘ ਢਾਲਪੁਰਾ ਦੀ ਅਗਵਾਈ ਵਿੱਚ ਆਹ ਪਾਰਟੀ ਦੇ ਵਿੱਚ ਸ਼ਾਮਲ ਹੋਏ ਨੇ ਅਤੇ ਹਲਕਾ ਵਿਧਾਇਕ ਦੀ ਕਾਰਗੁਜ਼ਾਰੀ ਤੋਂ ਖੁਸ਼ ਨੇ ਉਹਨਾਂ ਨੇ ਦੱਸਿਆ ਕਿ ਕਰੀਬ 30 ਸਾਲ ਦਾ ਵੱਡਾ ਸਮਾਂ ਕਾਂਗਰਸ ਪਾਰਟੀ ਦੇ ਵਿੱਚ ਬਤਾਇਆ ਇਸ ਦੇ ਨਾਲ ਉਹਨਾਂ ਨੇ ਹੋਰ ਕੀ ਕੁਝ ਦੱਸਿਆ ਆਓ ਤੁਹਾਨੂੰ ਵੀ ਸੁਣਾਉਨੇ ਆਂ ਅਮਰ ਸਾਹਿਬ ਜਿਹੜੇ ਜੁਆਇਨਿੰਗ ਹੋਏ ਕਿੰਨਾ ਦੀ ਹੋਈ ਜਾਣਨਾ ਚਾਹੋਗੇ ਅੱਜ ਸੁਖਵੀਰ ਸਿੰਘ ਸਾਡੇ ਪੱਪੀ ਵੀਰ ਨੇ ਆਮ ਆਦਮੀ ਪਾਰਟੀ ਜੁਆਇਨ ਕੀਤੀ ਆ ਕਿਉਂਕਿ ਵੀਰ ਪਾਰਟੀ ਦੀਆਂ ਨੀਤੀਆਂ ਤੋਂ ਬਹੁਤ ਪ੍ਰਭਾਵਿਤ ਹੋਏ ਨੇ ਤੇ ਅੱਜ ਬੜੀ ਖੁਸ਼ੀ ਵਾਲੀ ਗੱਲ ਆ ਜਿੱਥੇ ਪਾਰਟੀ ਨੂੰ ਕਹਿ ਲਈਏ ਵੀ ਵੀਰ ਦਾ ਤਜਰਬਾ ਸਾਨੂੰ ਦੇਖਣ ਨੂੰ ਮਿਲੂਗਾ ਮੈਂ ਕਹਿਣਾ ਮੈਨੂੰ ਬੜੀ ਵੱਡੀ ਸਭ ਤੋਂ ਵੱਡੀ ਖੁਸ਼ੀ ਦੀ ਗੱਲ ਤਾਂ ਇਹ ਆ ਵੀ ਵੀਰ ਲੰਬਾ ਦਾ ਸਿਆਸਤ ਰਹੇ ਨੇ ਤੇ ਇਹਨਾਂ ਤਜਰਬੇ ਦਾ ਪਾਰਟੀ ਨੂੰ ਵੀਲਾ ਮਿਲੂਗਾ ਤੇ ਨਜੀਦ ਦਰਦ ਜੇ ਮੈਂ ਗੱਲ ਕਰਾਂ ਮੈਨੂੰ ਵੀ ਇਲਾ ਮਿਲੂਗਾ ਤੇ ਅੱਜ ਵੱਡੀ ਗੱਲ ਆ ਵੀ ਬੜਾ ਮਾਣ ਤੇ ਖੁਸ਼ੀ ਮਹਿਸੂਸ ਰਹੀ ਆ ਕਿ ਆਮ ਆਦੀ ਪਾਰਟੀ ਨੀਤੀਆਂ ਦੇਦੇ ਹੋਏ ਤੇ ਕੰਮਾਂ ਤੋਂ ਪ੍ਰਭਾਵਤ ਹੋ ਕੇ ਸਾਡੇ ਬੀ ਨੇ ਅੱਜ ਪਾਰਟੀ ਜੁਆਇਨ ਕੀਤੀ ਆ ਅਸੀਂ ਸਾਰੇ ਬਲਕ ਬੀ ਦਾ ਵੈਲਕਮ ਕਰਦੇ ਆ ਤੇ ਸਾਰੇ ਰਲ ਕੇ ਪਾਰਟੀ ਨੂੰ ਹੋਰ ਮਜ਼ਬੂਤ ਕਰਨ ਦੇ ਵਾਸਤੇ ਸਾਰੇ ਰਲ ਕੇ ਕੰਮ ਕਰਾਂਗੇ ਜੀ ਕੀ ਨਾਮ ਰੋੜਾ ਜੀ ਮੈਂ ਸੁਖਵੀਰ ਸਿੰਘ ਮਾਰਗਟ ਮੈਂ ਤੁਸੀਂ ਆਮ ਆਦੀ ਪਾਰਟੀ ਜੁਆਇਨ ਕੀਤੀ ਹੈ ਕੀ ਕਹਣਾ ਚਾਹੁੰਦੇ ਹੋ ਜਿਸ ਤਰ੍ਹਾਂ ਮੈਂ ਦੱਸ ਵੀ ਮੈਂ ਪਿਛਲੇ ਸਮੇਂ ਚ ਬਹੁਤ ਲੰਮਾ ਸਮਾਂ ਤੁਸੀਂ ਵੀ ਜਾਣਦੇ ਹੋ ਸਰਦਾਰ ਅਮਰੀਕ ਸਿੰਘ ਬੜੇ ਸਤਿਕਾਰਯੋਗ ਨੇ ਕਾਂਗਰਸ ਪਾਰਟੀ ਚ ਕੰਮ ਕੀਤਾ ਹੈ ਤੇ ਹੁਣ ਕੁਝ ਸਮੇਂ ਤੋਂ ਸਰਕਾਰ ਬਦਲੀ ਹੈ ਸਰਕਾਰ ਬਦਲ ਤੋਂ ਬਾਅਦ ਮੈਂ ਸਿਆਸਤੋਂ ਥੋੜਾ ਕਿਨਾਰੇ ਕੀਤਾ ਸੀ ਆਪਣੀ ਜ਼ਿੰਦਗੀ ਚ ਆਰਾਮ ਨਾਲ ਬੈਠੇ ਸੀ ਸੋ ਹੁਣ ਦੁਬਾਰਾ ਸਰਦਾਰ ਜਗਤਾਰ ਸਿੰਘ ਜੀ ਨੇ ਆਮ ਆਦਮੀ ਪਾਰਟੀ ਬਲੋਂ ਇੱਕ ਸੁਨੇਹਾ ਮਿਲਿਆ ਹੈ ਕਿਉਂਕਿ ਮੇਰਾ ਇਹ ਏਮ ਸੀ ਕਿ ਕਿ ਮੈਂ 25 ਸਾਲ ਲੋਕਾਂ ਦੀ ਸੇਵਾ ਕੀਤੀ ਹੈ ਤੇ ਸੇਵਾ ਕਰਨੀ ਹੈ ਸੋ ਅੱਜ ਇੱਕ ਨਵਾਂ ਪਲੇਟਫਾਰਮ ਸੇਵਾ ਲਈ ਮਿਲਿਆ ਤੇ ਉੱਥੇ ਮੈਂ ਹਾਜ਼ਰ ਹੋਇਆ ਹਾਂ ਭਾਬੀ ਜਿਵੇਂ ਕਿ ਤੁਸੀਂ ਲੰਬਾ ਸਮਾਂ ਕਾਂਗਰਸ ਵਿੱਚ ਰਹੇ ਹੋ ਸਾਫ ਕਵੀਤਾ ਇਹਦੇ ਪੀਏ ਵੀ ਰਹੇ ਕੀ ਫਰਕ ਲੱਗਿਆ ਕਾਂਗਰਸ ਪਾਰਟੀ ਤੇ ਆਮ ਆਦੀ ਪਾਰਟੀ ਨਹੀਂ ਦੇਖੋ নো ਡਾਊਟ 25 ਸਾਲ ਸਰਦਾਰ ਮੋਰੀ ਸਿੰਘ ਜੀ ਨੇ ਕੰਮ ਕੀਤਾ ਉਹਨਾਂ ਨੇ ਹਲਕੇ ਲਈ ਬੜਾ ਵਧੀਆ ਕੰਮ ਕਰਦੇ ਰਹੇ ਨੇ ਕਾਂਗਰਸ ਪਾਰਟੀ ਦੀ ਵਿਚਰਲ ਕੇ ਸੋ ਉਸ ਟਾਈਮ ਮੈਂ ਇਹ ਸਮਝਦਾ ਵੀ ਲੰਬੇ ਸਮੇਂ ਤੋਂ ਕਾਂਗਰਸ ਪਾਰਟੀ ਆਪਣੇ ਵਰਕਰਾਂ ਦੀ ਆਪਣੇ ਲੀਡਰਾਂ ਦੀ ਬੜੇ ਵਧੀਆ ਤਰੀਕੇ ਨਾਲ ਮਾਣ ਤੇ ਸਤਿਕਾਰ ਕਰਦਾ ਸੀ ਇੱਕ ਅਹਿਮ ਸਵਾਲ ਕਾਂਗਰਸ ਛੱਡਣ ਦਾ ਕਾਰਨ ਕੀ ਜਿਸ ਤਰ੍ਹਾਂ ਮੈਂ ਕਿਹਾ ਵੀ ਹੁਣ ਮੈਂ ਪਿਛਲੇ ਤਿੰਨ ਸਾਲ ਚਾਰ ਸਾਲ ਤੋਂ ਸਿਆਸਤ ਤੋਂ ਪਰੇ ਸੀ ਹੈ ਮੈਂ ਉਦੋਂ ਕਾਂਗਰਸੀ ਅਸੀਂ ਪਰ ਮੈਂ ਅੱਜ ਇਹ ਸਮਝਦਾ ਵੀ ਜਿਹੜਾ ਅੱਜ ਦਾ ਮੌਜੂਦਾ ਸਮਾਂ ਕਾਂਗਰਸ ਦਾ ਇਹਦੇ ਲੀਡਰਾਂ ਵੱਲੋਂ ਕਾਂਗਰਸ ਪਾਰਟੀ ਦੇ ਜਿਹੜੇ ਵਰਕਰ ਸੀ ਉਹਨਾਂ ਦੀ ਜਿਹੜੀ ਪੁੱਛ ਹੈ ਉਹ ਨਹੀਂ ਕੀਤੀ ਜਾ ਰਹੀ ਸੋ ਅੱਜ ਇਸ ਕਰਕੇ ਕਾਂਗਰਸ ਵਰਕਰ ਕਾਂਗਰਸ ਪਾਰਟੀ ਤੋਂ ਉਹਦੇ ਲੀਡਰਸ਼ਿਪ ਕਰਕੇ ਨਰਾਜ਼ ਚਲੇ ਆ ਰਹੇ ਇਹ ਨਰਾਜ਼ ਚਲੇ ਆ ਰਹੇ ਕੀ ਲਾਦਾ ਕਦੋਂ ਉਹਨਾਂ ਦੀ ਜੁਆਇਨਿੰਗ ਹੋਣੀ ਆ ਉਹਨ ਦੇਖੋ ਜੀ ਜਿਹੜੇ ਵਰਕਰ ਕਾਂਗਰਸ ਦੇ ਬੈਠੇ ਆ ਬੜੇ ਬਿਲਕੁਲ ਗੁੱਸੇ 'ਚ ਨੇ ਔਰ ਉਹ ਆਪਣਾ ਗੁੱਸਾ ਸਮੇਂ-ਸਮੇਂ ਕੱਢਦੇ ਵੀ ਰਹੇ ਆ ਜਿਸ ਤਰ੍ਹਾਂ ਮੈਂ ਅੱਜ ਬੈਠਾ ਹਾਂ ਔਰ ਆਉਣ ਵਾਲੇ ਸਮੇਂ ਦੇ ਵਿੱਚ ਉਹ ਕਾਂਗਰਸ ਦੀਆਂ ਜਿਹੜੀਆਂ ਨੀਤੀਆਂ ਨੇ ਮੇਰਾ ਖਿਆਲ ਹੈ ਵੀ ਉਹਨੂੰ ਨਾ ਮਨਜ਼ੂਰ ਕਰਦੇ ਹੋਏ ਬਿਲਕੁਲ ਕਾਂਗਰਸ ਨੂੰ ਪਾਸੇ ਛੱਡ ਕੇ ਹੋਰ ਪਾਰਟੀਆਂ ਨਾਲ ਜੁੜਨਗੇ ਜਿਸ ਤਰ੍ਹਾਂ ਮੌਜੂਦਾ ਸਰਕਾਰ ਹੈ ਆਮ ਆਦਮੀ ਪਾਰਟੀ ਦੀ ਹੈ ਤੇ ਸਰਕਾਰ ਦਾ ਫਰਜ਼ ਹੁੰਦਾ ਹੈ ਕਿ ਲੋਕਾਂ ਦੀ ਸੇਵਾ ਕਰਨਾ ਤੇ ਬਿਲਕੁਲ ਉਹ ਜਲਦੀ ਤੋਂ ਜਲਦੀ ਕਾਫਲਾ ਵਧੇਗਾ ਕਿਲਾ ਤੁਹਾਡੇ ਥਰੂ ਆਉਣ ਵਾਲੇ ਟਾਈਮ ਤੇ ਹੋਰ ਵੀ ਜੁਆਇਨ ਹੋਣ ਦੇਖਣ ਨੂੰ ਮਿਲਣਗੇ ਆ ਦੇਖੋ ਜੀ 25 ਸਾਲ ਦਾ ਮੇਰਾ ਸਰਕਲ ਵੱਡਾ ਹੈ ਤੇ ਸੂਏਸ ਕਰਕੇ ਲੋਕਾਂ ਦੇ ਕੰਮ ਕਰਦੇ ਰਹੇ ਆ ਲੋਕਾਂ ਨਾਲ ਖੜਦੇ ਰਹੇ ਆ ਤੇ ਉਮੀਦ ਹੈ ਵੀ ਲੋਕ ਵੀ ਇਸ ਗੱਲ ਦਾ ਮੇਰਾ ਸਤਿਕਾਰ ਜ਼ਰੂਰ ਕਰਨਗੇ। ਪੰਦਰ ਸਭ ਜੀ ਉਹ ਕਿ ਦੇਖਿਆ ਅੱਜ ਵਿਧਾਇਕ ਜਿਹੜੇ ਪਹਿਲਾਂ ਰਹੇ ਸੀ ਕਾਂਗਰਸ ਦੇ ਉਹਨਾਂ ਨੇ ਪੀਐਨ ਜੁਆਇਨਿੰਗ ਕੀਤੀ ਅੱਜ ਆਮ ਆਦਮੀ ਪਾਰਟੀ ਨੂੰ ਤੇ ਕਿਵੇਂ ਲੱਗਦਾ ਕਿ ਅੱਗੇ ਵੀ ਆਉਣ ਵਾਲੇ ਟਾਈਮ ਦੇ ਵਿੱਚ ਹੋਰ ਵੀ ਜੁਆਇਨ ਕਰਨਗੇ ਇਹ ਤੁਸੀਂ ਦੇਖ ਰਹੇ ਹੋ ਕਿ ਮਤਲਬ ਮੈਂ ਤਾਂ ਵੀਰੇ ਧੰਨਵਾਦ ਕਰਨਾ ਪਹਿਲਾਂ ਹਲਕਾ ਵਧਾਏਗਾ ਜਿਹੜੇ ਕਿ ਵਰਕਰਾਂ ਨੂੰ ਬੜਾ ਮਾਨ ਸਤਿਕਾਰ ਦਿੰਦੇ ਨੇ ਕਿਉਂਕਿ ਹਰ ਕਿਸੇ ਵੀ ਪਾਰਟੀ ਦੇ ਵਿੱਚ ਵਰਕਰ ਰੀਡ ਦੀ ਹੱਡੀ ਹੁੰਦੇ ਨੇ ਜੇ ਉਹਨਾਂ ਦਾ ਮਾਨ ਸਤਕਾਰ ਹੋਊਗਾ ਤਾਂ ਹੀ ਉਹ ਕਾਫਲਾ ਵੱਧਦਾ ਸੋ ਤੁਸੀਂ ਦੇਖ ਰਹੇ ਹੋ ਅੱਜ ਅੱਪੀ ਜੀ ਦਾ ਜੁਆਇਨ ਕਰਨਾ ਸਾਡੇ ਲਈ ਬੜਾ ਸ਼ੁਭ ਸੰਕੇਤ ਆ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਬਹੁਤ ਪਾਰਟੀ ਦੇ ਨਮਾਇंदे ਜਿਹੜੇ ਰੁੱਸ ਕੇ ਘਰ ਬੈਠੇ ਨੇ ਉਹ ਵੀ ਵਾਪਸ ਕਾਫੀ ਆ ਰਹੇ ਨੇ ਜਿਵੇਂ ਕਾਫੀ ਜਾਣੇ ਆਉਣਾ ਚਾਹੁੰਦੇ ਰਹਨ ਪਰ ਕਿਸੇ ਕਾਰਨ ਪਿੱਛੇ ਨਹੀਂ ਆ ਰਹੇ ਉਹਨਾਂ ਨੂੰ ਕਿਸ ਤਰ੍ਹਾਂ ਘਟਾਇਆ ਅਸੀਂ ਤਾਂ ਜੀ ਸਾਰਿਆਂ ਨੂੰ ਵੈਲਕਮ ਕਹਿੰਦੇ ਆ ਪਰ ਪਾਰਟੀ ਇੱਕ ਸ਼ਭੀ ਵਾਲੇ ਬੰਦਿਆਂ ਨੂੰ ਲੈਣ ਨੂੰ ਦੇਖਦੀ ਐ ਵੀ ਜਿਹਦੀ ਚੰਗੀ ਸ਼ਭੀ ਹੋਵੇ ਤਾਗੀ ਅਸੀਂ ਦੂਜੀਆਂ ਪਾਰਟੀਆਂ ਚੋ ਵੀ ਉਹੀ ਬੰਦੇ ਲੈ ਰਹੇ ਆ ਜਿਨ੍ਹਾਂ ਜਿਨ੍ਹਾਂ ਦਾ ਸਾਨੂੰ ਇਹ ਲੱਗਦਾ ਕਿ ਸਾਨੂੰ ਆਣਾ ਸਾਨੂੰ ਫਾਇਦਾ ਹੀ ਹੋਊਗਾ ਕੀ ਕਹਣਾ ਚਾਹੁੰਦੇ ਉਹਨਾਂ ਨੂੰ ਆਉਣ ਵਾਸਤੇ ਅਸੀਂ ਮੈਂ ਤੁਹਾਨੂੰ ਕਹਾਂਗਾ ਕਿ ਵੈਲਕਮ ਹੋ ਕਿ ਇਸ ਪਾਰਟੀ ਦੇ ਵਿੱਚ ਤੁਸੀਂ ਜੇ ਮੈਂ ਆਪਣੀ ਗੱਲ ਕਰਾਂ ਤਾਂ ਬੜਾ ਹੀ ਛੋਟੇ ਹਰਸੇ ਦੇ ਵਿੱਚ ਜੇ ਕੰਮ ਕਰਦੇ ਆ ਤਾਂ ਪਾਰਟੀ ਮੌਕਾ ਦਿੰਦੀ ਆ ਮੈਂ ਮੰਡੀ ਦਾ ਪ੍ਰਧਾਨ ਬਣਿਆ ਮੈਂ ਸ਼ਹਿਰ ਦਾ ਪ੍ਰਧਾਨ ਬਣਿਆ ਔਰ ਜਿਸ ਤਰ੍ਹਾਂ ਕੰਮ ਕਰ ਰਹੇ ਆ ਐਮਐਲਏ ਸਾਹਿਬ ਦੀ ਰਹਿਨਮਾਈ ਦੇ ਵਿੱਚ ਤੇ ਮੈਨੂੰ ਦੱਸਣ ਦੀ ਲੋੜ ਨਹੀਂ ਕਿ ਮਾਛੀਵਾੜਾ ਸਾਹਿਬ ਕਿੰਨੀ ਕੀ ਤਰੱਕੀ ਕਰ ਰਿਹਾ ਸੋ ਇਸ ਪਾਰਟੀ ਦੇ ਵਿੱਚ ਮੈਂ ਤਾਂ ਸਾਰੇ ਨੂੰ ਹੀ ਸਲਾਹ ਦਊਂਗਾ ਕਿ ਆ ਤੁਡੀ ਕਦਰ ਵੀ ਪਾਉਗੀ ਔਰ ਵਾਕਈ ਤੁਹਾਨੂੰ ਇਹ ਮਹਿਸੂਸ ਹੋਊਗਾ ਕਿ ਮੈਂ ਚੰਗੀ ਪਾਰਟੀ ਸ਼ਾਮਲ ਹੋਈ ਆ। ਸਮਰਾਲਾ ਤੋਂ ਹਨੀਸ਼ ਕੋਸ਼ਲ ਦੀ ਰਿਪੋਰਟ